ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਆਪਾਂ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੀਵਨ ਕਾਲ ਦੀ ਅਗਲੀ ਸਾਖੀ ਲੈ ਕੇ ਹਾਜ਼ਰ ਹੋਏ ਹਾਂ। ਨੂਰ ਸ਼ਾਹ ਨੂੰ ਮਿਲਣਾ। ਗੁਰੂ ਜੀ ਪਟਨੇ ਵਿਖੇ ਕਾਫੀ ਸਮਾਂ ਠਹਿਰਨ ਉਪਰੰਤ ਸਾਲਸ ਰਾਏ ਜੋਰੀ ਨੂੰ ਪ੍ਰਚਾਰਕ ਥਾਪ ਕੇ ਬੰਗਾਲ ਵੱਲ ਨੂੰ ਚੱਲ ਪਏ। ਬੰਗਾਲ ਤੋਂ ਬਾਅਦ ਕਾਮਰੂਪ ਦੇ ਇਲਾਕੇ ਵਿੱਚ ਚਲੇ ਗਏ ਅਤੇ ਉਸ ਥਾਂ ਰੁਕੇ ਜਿੱਥੇ ਨੂਰ ਸ਼ਾਹ ਰਹਿੰਦੀ ਸੀ। ਗੁਰੂ ਜੀ ਆਮ ਕਰਕੇ ਸ਼ਹਿਰ ਤੋਂ ਬਾਹਰ ਹੀ ਡੇਰਾ ਲਾਉਂਦੇ ਸਨ। ਭਜਨ ਬੰਦਗੀ ਕਰਨ ਉਪਰੰਤ ਭਾਈ ਮਰਦਾਨਾ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਇਜਾਜ਼ਤ ਹੋਵੇ ਤਾਂ ਉਹ ਸ਼ਹਿਰ ਵਿੱਚ ਜਾ ਕੇ ਕੁਝ ਖਾ ਪੀ ਆਵੇ। ਉੱਥੇ ਨੂਰ ਸ਼ਾਹ ਨਾਮੀ ਇਸਤਰੀ ਦਾ ਰਾਜ ਸੀ ਅਤੇ ਉਸ ਸ਼ਹਿਰ ਵਿੱਚ ਹੀ ਉਸ ਦਾ ਮਹਿਲ ਸੀ। ਉਹ ਆਪ ਬਹੁਤ ਸੁੰਦਰ ਸੀ ਅਤੇ ਉਸ ਦੀਆਂ ਦਾਸੀਆਂ ਵੀ ਬਹੁਤ ਸੁੰਦਰ ਸਨ। ਉਸ ਨੂੰ ਜੋ ਵੀ ਮਿਲਦਾ, ਭਾਵੇਂ ਸਾਧੂ ਸੰਤ ਹੋਵੇ ਜਾਂ ਅਮੀਰ ਹੋਵੇ, ਵਜ਼ੀਰ ਹੋਵੇ, ਉਸ ਦੀ ਕੋਸ਼ਿਸ਼ ਹੁੰਦੀ ਕਿ ਉਹਨਾਂ ਨੂੰ ਆਪਣੇ ਜਾਲ ਵਿੱਚ ਫਸਾ ਲਵੇ। ਇਸ ਲਈ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਸੁਚੇਤ ਕਰ ਦਿੱਤਾ ਕਿ ਸ਼ਹਿਰ ਦੀਆਂ ਬਹੁਤ ਜਾਦੂਗਰਨੀਆਂ ਹਨ ਅਤੇ ਇਹਨਾਂ ਦੇ ਜਾਲ ਵਿੱਚ ਨਾ ਫਸ ਜਾਵੀਂ। ਜੇ ਕਿਸੇ ਕਿਸੇ ਕਿਸਮ ਦਾ ਖਤਰਾ ਹੋਵੇ ਤਾਂ ਸਤ ਕਰਤਾਰ ਸਤ ਕਰਤਾਰ ਕਰਦਾ ਰਹੀਂ। ਭਾਈ ਮਰਦਾਨਾ ਜਦ ਸ਼ਹਿਰ ਵਿੱਚ ਪੁੱਜਾ ਤਾਂ ਸ਼ਹਿਰ ਦੀ ਹਰ ਇੱਕ ਸ਼ੈ ਉਸ ਨੂੰ ਅਤੀ ਸੁੰਦਰ ਅਤੇ ਮਨਮੋਹਣੀ ਲੱਗਦੀ ਹੈ। ਜਦ ਉਹ ਤੁਰਦਾ ਤੁਰਦਾ ਨੂਰ ਸ਼ਾਹ ਦੇ ਮਹਿਲ ਪਾਸ ਪੁੱਜਾ ਤਾਂ ਨੂਰ ਸ਼ਾਹ ਦੀਆਂ ਦਾਸੀਆਂ ਉਸ ਨੂੰ ਬੜੇ ਪ੍ਰੇਮ ਪਿਆਰ ਨਾਲ ਮਿਲੀਆਂ ਤੇ ਆਪਣੀ ਮਹਾਰਾਣੀ ਪਾਸ ਲੈ ਗਈਆਂ। ਨੂਰ ਸ਼ਾਹ ਨੇ ਉਹਨਾਂ ਨੂੰ ਕਿਹਾ ਕਿ ਆਪਣੇ ਮਹਿਮਾਨ ਨੂੰ ਵਧੀਆ ਸਵਾਦੀ ਖਾਣਾ ਖਵਾਓ। ਜਦੋਂ ਭਾਈ ਮਰਦਾਨਾ ਖਾਣਾ ਖਾ ਬੈਠਾ ਤਾਂ ਨੂਰ ਸ਼ਾਹ ਵੀ ਉਹਨਾਂ ਪਾਸ ਆ ਕੇ ਬੈਠ ਗਈ ਤਾਂ ਆਪਣੀਆਂ ਖੂਬਸੂਰਤ ਨਜ਼ਰਾਂ ਤੇ ਗੱਲਾਂ ਨਾਲ ਭਰਮਾਉਣ ਲੱਗੀ। ਭਾਈ ਮਰਦਾਨਾ ਪਹਿਲਾਂ ਤਾਂ ਕਾਫੀ ਚਿਰ ਸਤ ਕਰਤਾਰ ਸਤ ਕਰਤਾਰ ਕਰਦਾ ਰਿਹਾ, ਪਰ ਆਖਰ ਉਸ ਦਾ ਪ੍ਰੇਮ ਜਾਲ ਵਿੱਚ ਹੀ ਫਸ ਗਿਆ। ਗੁਰੂ ਜੀ ਕਾਫੀ ਚਿਰ ਇੰਤਜ਼ਾਰ ਕਰਦੇ ਰਹੇ, ਪਰ ਜਦੋਂ ਭਾਈ ਮਰਦਾਨਾ ਜੀ ਨਾ ਮੁੜਿਆ ਤਾਂ ਸਭ ਕੁਝ ਸਮਝ ਗਏ ਤੇ ਇੱਕ ਅਨੋਖਾ ਲਿਬਾਸ ਪਹਿਨ ਕੇ ਨੂਰ ਸ਼ਾਹ ਦੇ ਮਹਿਲ ਵਿੱਚ ਜਾ ਪਹੁੰਚੇ। ਗੁਰੂ ਸਾਹਿਬ ਦੇ ਦਰਸ਼ਨ ਕਰਦਿਆਂ ਹੀ ਨੂਰ ਸ਼ਾਹ ਦੇ ਹਵਾਸ ਉੱਡ ਗਏ। ਉਸ ਦੀ ਜਾਦੂਗਰਨੀ ਤੇ ਖੂਬਸੂਰਤੀ ਦਾ ਗੁਰੂ ਸਾਹਿਬ ਉੱਤੇ ਤਾਂ ਅਸਰ ਕੀ ਹੋਣਾ ਸੀ, ਉਲਟਾ ਉਹ ਆਪ ਹੀ ਗੁਰੂ ਜੀ ਦੇ ਪ੍ਰਭਾਵ ਹੇਠ ਆ ਗਈ। ਉਸ ਦੀਆਂ ਦਾਸੀਆਂ ਗੁਰੂ ਸਾਹਿਬ ਵਾਸਤੇ ਕਈ ਕਿਸਮ ਦੇ ਸੁਆਦਲੇ ਭੋਜਨ ਪਦਾਰਥ ਲਿਆਉਂਦੀਆਂ, ਪਰ ਗੁਰੂ ਸਾਹਿਬ ਨੇ ਕਿਸੇ ਵੀ ਚੀਜ਼ ਵੱਲ ਤੱਕਿਆ ਵੀ ਨਾ। ਆਖਰ ਨੂਰ ਸ਼ਾਹ ਦੇ ਕਹਿਣ ਉੱਤੇ ਸਾਰੀਆਂ ਦਾਸੀਆਂ ਗਾਉਣ ਅਤੇ ਨੱਚਣ ਲੱਗ ਪਈਆਂ। ਗੁਰੂ ਜੀ ਨੇ ਆਪਣੀ ਰਬਾਬ ਕੱਢ ਲਈ ਤੇ ਸ਼ਬਦ ਗਾਇਨ ਸ਼ੁਰੂ ਕੀਤਾ, ਜਿਸ ਦੀ ਆਵਾਜ਼ ਸੁਣ ਕੇ ਭਾਈ ਮਰਦਾਨਾ ਵੀ ਹੋਸ਼ ਵਿੱਚ ਆ ਗਿਆ ਤੇ ਗੁਰੂ ਜੀ ਦੇ ਚਰਨੀਂ ਆ ਡੱਠਾ। ਉੱਧਰ ਨੂਰ ਸ਼ਾਹ ਦੀਆਂ ਦਾਸੀਆਂ ਨੂੰ ਵੀ ਨੱਚਣਾ ਗਾਉਣਾ ਭੁੱਲ ਗਿਆ। ਨੂਰ ਸ਼ਾਹ ਤਾਂ ਪਹਿਲਾਂ ਹੀ ਗੁਰੂ ਜੀ ਦੇ ਚਰਨੀਂ ਪੈ ਗਈ ਸੀ। ਗੁਰੂ ਜੀ ਨੇ ਸਾਰਿਆਂ ਨੂੰ ਬੁਰੇ ਕੰਮਾਂ ਤੋਂ ਰੋਕਿਆ। ਆਖਰ ਨੂਰ ਸ਼ਾਹ ਨੇ ਵੀ ਸਿੱਖੀ ਧਾਰਨ ਕੀਤੀ ਅਤੇ ਪ੍ਰਚਾਰਕ ਦੇ ਤੌਰ ਉੱਤੇ ਕੰਮ ਕਰਨ ਲੱਗ ਪਈ। ਉਸ ਨੇ ਆਪਣੀ ਸਾਰੀ ਜਾਇਦਾਦ ਲੋਕਾਂ ਵਿੱਚ ਵੰਡ ਦਿੱਤੀ ਅਤੇ ਆਪਣੇ ਦਾਸ ਦਾਸੀਆਂ ਨੂੰ ਆਜ਼ਾਦ ਕਰਕੇ ਸਿੱਖੀ ਦਾ ਪ੍ਰਚਾਰ ਕਰਨਾ ਹੀ ਜੀਵਨ ਦੀ ਨਿੱਤ ਦੀ ਕਾਰ ਬਣਾ ਲਈ। ਤੁਹਾਨੂੰ ਸਾਖੀ ਕਿੱਦਾਂ ਦੀ ਲੱਗੀ, ਆਪਣੇ ਕਮੈਂਟ ਕਰਕੇ ਦੱਸਣਾ, ਵੀਡੀਓ ਨੂੰ ਲਾਈਕ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।